ਕਾਲੀ ਸਵਾਹ ਬੰਦ ਕਰੋ। ਕਾਲੀ ਕਾਲੀ ਸਵਾਹ ਵਾਲੀਆਂ ਫੈਕਟਰੀਆਂ ਬੰਦ ਕਰੋ, ਬੰਦ ਕਰੋ। ਕਾਲੀ ਸਵਾਹ ਵਾਲੀਆਂ ਵਿੱਚ ਕੈਮੀਕਲ ਬਣਾਉਣ ਵਾਲੀਆਂ ਫੈਕਟਰੀਆਂ
ਇਹਦਾ ਹੱਲ ਅਸੀਂ ਵਿੱਚ ਚਿਮਨੀ ਦਾ ਵਿੱਚ ਲਖਾ ਲਓ,
ਚੱਲਣ ਨਹੀਂ ਦੇਣੀ ਬਸ। ਤੁਸੀਂ ਐਂ ਕਰੋ ਲਾਲਾ ਜੀ,
ਲਾਲਾ ਜੀ ਨੇ, ਮੈਂ ਤਾਂ ਮੈਨੇਜਰ।
ਚਲੋ ਕੋਈ ਨਾ, ਫੈਕਟਰੀ ਕਰੋ ਬੰਦ। ਜਿੰਨਾ ਚਿਰ ਇਹ ਚੱਕੀ ਨਹੀਂ ਜਾਂਦੀ ਨਾ, ਉਹਨਾਂ ਚਿਰ ਫੈਕਟਰੀ ਨਹੀਂ ਚੱਲਣ ਦੇਣੀ। ਜਦੋਂ ਚੱਕੀ ਗਈ ਉਦੋਂ ਚਲਾ ਦਿਓ, ਕੰਮ ਖਤਮ।
ਹਾਂਜੀ ਸਰਪੰਚ ਸਾਹਿਬ।
ਦੇਖੋ ਜੀ, ਸਾਡਾ ਸਾਰਾ ਨਗਰ ਆਇਆ। ਇਹ ਜਿਹੜੀ ਆ ਆਪਣੀ ਫੈਕਟਰੀ ਆ ਡਾਈਂਗ, ਇਹਨਾਂ ਦੇ ਵਿੱਚ ਚੌਲਾਂ ਦੀ ਫੱਕ ਜਾਲਦੇ ਆ, ਜਿਹਦੀ ਸਾਰੀ ਸਵਾਹ ਸਾਡੇ ਪਿੰਡ ਦੇ ਵਿੱਚ ਜਾਂਦੀ ਆ, ਜਿਹੜਾ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ। ਅਸੀਂ ਇਹਨਾਂ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਆ ਕੇ ਕਹਿ ਚੁੱਕੇ ਆ ਵੀ ਇਹਨੂੰ ਬੰਦ ਕਰ ਦਿਓ। ਹੁਣ ਅਸੀਂ ਫਿਰ ਇਹਨਾਂ ਕੋਲ ਆਏ ਆ, ਕਹਿੰਦੇ ਆ ਜਿਹੜੀ ਲਾਸਟ ਸਾਡੇ ਕੋਲ ਆ ਪਈ ਹੈ ਜੀ, ਇਹ ਅਸੀਂ ਚਲਾਉਣੀ ਆ, ਪਰ ਅਸੀਂ ਇਹ ਵੀ ਨਹੀਂ ਚਲਾਉਣ ਦੇਣੀ ਇਹਨਾਂ ਨੂੰ। ਇਹਨਾਂ ਨੂੰ ਤੁਸੀਂ ਬਾਕੀ ਇਹਨਾਂ ਨੂੰ ਪੁੱਛੋ ਵੀ ਇਹ ਸਾਨੂੰ ਕਦ ਤੱਕ ਦਾ ਟਾਈਮ ਦਿੰਦੇ ਆ, ਵੀ ਇਹ ਕਲੀਅਰ ਕਰਕੇ ਦੇਣਗੇ ਸਾਰਾ।
ਹਾਂਜੀ ਸਰ।
ਅਸੀਂ ਸਾ- ਸਾਡੀ ਸਰਪੰਚ ਨਾਲ ਕੱਲ ਗੱਲ ਹੋ ਗਈ ਸੀ, ਉਹਨਾਂ ਨੂੰ ਇਹੀ ਕਿਹਾ ਸੀਗਾ ਜਿਹੜੀ ਆਹ ਚੀਜ਼ ਪਈ ਹੈਗੀ ਇਹਨਾਂ ਨੂੰ ਫਿਨਿਸ਼ ਕਰਨ ਦਿਓ, ਸਾਡਾ ਦੂਜਾ ਮਾਲ ਹੀ ਚੱਲਦਾ ਪਿਆ। ਤੁਸੀਂ ਦੇਖ ਸਕਦੇ ਹੋ ਬਾਹਰ ਰਾਤੀ ਦੋ ਗੱਡੀਆਂ ਆਈਆਂ, ਦੂਜੇ ਮਾਲ ਦੀਆਂ ਆਈਆਂ ਫੱਕਦੀਆਂ। ਹਾਂਜੀ ਭਾਈ, ਰਾਤੀ ਆਇਆ ਨਾ ਸਰਪੰਚ ਸਾਹਿਬ ਕਾ ਸਰਪੰਚ
ਤੁਸੀਂ ਇੱਧਰ ਗੱਲ ਕਰੋ, ਇੱਧਰ ਗੱਲ ਕਰੋ।
ਸਰਪੰਚ ਸਾਹਿਬ ਰਾਤੀ ਆ ਕੱਲ ਆਏ ਸੀਗੇ।
ਲੱਗੀ ਨਹੀਂ ਸੀ ਆ ਫੱਕ ਦੀ ਸਾਰੀ।
ਭਾਈ ਕਹਿ ਤਾਂ ਰਿਹਾ, ਸਰਪੰਚ ਸਾਹਿਬ ਕੱਲ ਆਏ ਸੀਗੇ, ਕੱਲ ਤੋਂ ਬੰਦ ਹੈਗੀ, ਦੂਜੀ ਗੱਡੀ ਚੱਲਦੀ ਪਈ ਆ।
ਸਾਡੇ ਪਿੰਡ ਦਾ
ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ ਭਾਈ, ਤੁਸੀਂ ਨਾਲ ਜਾ ਕੇ।
ਤੁਹਾਡੇ ਘਰ ਵਾਲਿਆਂ ਨੂੰ ਕੈਂਸਰ, ਸਾਰੇ ਕੈਂਸਰ ਦੇ ਮਰੀਜ਼ ਹੋਏ ਪਏ ਆ। ਪਾਣੀ ਸਾਡਾ ਖਰਾਬ ਆ, ਪੀਲੀਏ ਸਾਨੂੰ ਹੋਏ ਪਏ ਨੇ ਸਾਰੇ ਨੂੰ, ਸਾਡੇ ਬੋਡੀ ਦਾ ਹਾਲ ਆ। ਤੁਸੀਂ ਫੈਕਟਰੀ ਚਲਾ ਕੇ ਬਾਹਰੋਂ ਬੁਲਾਈ ਜਾਂਦੇ ਹੋ।
ਤੁਸੀਂ ਕੱਲ ਕਿਹਾ ਸੀ, ਤੁਹਾਡਾ ਹੁਕਮ ਮੰਨ ਲਿਆ, ਤੁਹਾਡੇ ਹਿਸਾਬ ਨਾਲ ਚੱਲਦਾ ਪਿਆ। ਹੁਣ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਤੁਸੀਂ ਕਲੀਅਰ ਕਰ ਸਕਦੇ ਹੋ।
ਆਹ ਦੇਖੋ ਕਿੰਨਾ ਆਉਂਦਾ।
ਤੁਸੀਂ ਰਾਤੀ ਆ, ਤੁਹਾਡੇ ਰਾਤ ਨਹੀਂ ਆਣਾ।
ਸਾਡੇ ਬੰਦੇ ਆ ਕੇ ਤੁਸੀਂ ਨਹੀਂ ਮੰਨੇ, ਸਾਨੂੰ ਅੱਜ ਕਦਮ ਚੱਕਣਾ ਪਿਆ ਬੁੜੀਆਂ ਨੂੰ।
ਤੁਸੀਂ ਰਾਤ ਤੁਹਾਡੇ ਰਾਤ ਤੋਂ ਆਇਆ ਤੁਹਾਡੇ ਰਾਤ ਤੋਂ ਆਇਆ ਦੱਸੋ।
ਆਉਣਾ ਪਿਆ ਸਾਨੂੰ। ਸਾਡੇ ਆਇਆ, ਸਾਡੇ ਰੋਜ਼ ਆਉਂਦਾ, ਨਹੀਂ ਆਇਆ। ਪਾਣੀ ਅਸੀਂ ਮਰੀਜ਼ ਹੋਏ ਪਏ ਆ। ਕਹਿ ਤੁਸੀਂ ਬਣਾਏ ਪਏ ਨੇ। ਸਾਰਾ ਪਿੰਡ ਆਇਆ, ਸਾਰਾ ਪਿੰਡ ਅਸੀਂ ਚੱਲ ਕੇ ਤਾਂ ਆਏ ਆ। ਤੁਸੀਂ ਸਾਡੇ ਸਰਪੰਚ ਦੀ ਨਹੀਂ ਮੰਨੀ ਤਾਂ ਸਾਨੂੰ ਨਾਲ ਲੈ ਕੇ ਤੁਰਿਆ।
ਹੁਣ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਰਤੀ ਸਰ ਜੀ, ਬੰਦ ਕਰਤੀ। ਅਸੀਂ ਅਸੀਂ ਬੰਦ ਕਰਤੀ ਇਹਨਾਂ ਦੇ ਨਾਲ ਹੀ, ਆਪਾਂ ਇਹਨਾਂ ਤੋਂ ਅਲੱਗ ਥੋੜੀ ਚੱਲ ਸਕਾਂਗੇ
ਜੀ। ਇੱਕ ਪਿਛਲੀ ਵਾਰ ਤੁਹਾਡੇ ਕੋਲ ਆਏ ਆ, ਤੁਸੀਂ ਕਿਹਾ ਸੀ ਆਹ ਸਾਡੀ ਲਾਸਟ ਪਈ ਹੈ, ਜਾਲ ਲੈਣ ਦਿਓ।
ਇਹ ਫਿਰ
ਹਾਂਜੀ, ਭਾਈ ਇਹ ਲਾਸਟ ਉਹੀ ਆ।
ਘੱਟ ਦਸ
ਨਹੀਂ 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 ਭਾਈ, ਚਲਦੀ ਨਹੀਂ ਪਈ।
ਭਰਾਵਾ, ਸਾਡੇ ਬੁਰਾ ਹਾਲ ਹੋਇਆ ਪਿਆ ਘਰਾਂ 'ਚ।
ਹੁਣ ਤੁਸੀਂ ਇਹਨੂੰ ਕਦੋਂ ਤੱਕ ਚੱਕਦੇ ਹੋ ਇਹਨੂੰ?
ਭਾਈ, ਲਾਸਟ ਹੈਗੀ ਆ ਇਹ, ਚੱਲ ਖਤਮ ਹੋ ਜਾਏਗੀ।
ਕਿੰਨੇ ਦਿਨ ਦਾ ਪ੍ਰੋਸੈਸ ਆ ਤੁਹਾਡਾ?
ਹਾਏ, ਦੂਜੀ ਚਲਦੀ ਪਈ ਆ।
ਫੇਰ ਆ ਜਾਂਦੀ। ਇਹ ਦੱਸੋ ਵੀ ਅਗਰ ਇਹ ਇਹ- ਇੱਕ ਮਿੰਟ, ਇੱਕ ਅਗਰ ਇਹ ਚੀਜ਼ ਚੱਲਦੀ ਹੈਗੀ ਆ ਤਾਂ ਚਿਮਨੀ ਦੇ ਵਿੱਚ ਜਿਹੜਾ ਧੂਆਂ ਜਾਏਗਾ?
ਕਿੱਦਾਂ?
ਜਿਹੜਾ ਚਿਮਨੀ ਦੇ ਵਿੱਚ ਫੱਕ ਉੱਡ ਰਹੀ ਆ ਤੇ ਉਹ ਜਾਏਗਾ? ਨਹੀਂ ਨਹੀਂ, ਜਿਹੜੀ ਫੱਕ ਦਾ ਜਿਹੜੀ ਆ ਫੱਕ ਪਈ ਹੈਗੀ ਆ, ਫਿਰ ਇਹਦਾ ਕੀ ਕਰੋਗੇ?
ਦੂਜੀ ਮਟੀਰੀਅਲ ਚੱਲਦਾ ਪਿਆ। ਨਹੀਂ ਨਹੀਂ, ਉਹਦਾ ਨਹੀਂ। ਇਹ ਤਾਂ ਇਹ ਤਾਂ ਯੂਜ਼ ਕਰਨੀ।
ਨਹੀਂ, ਯੂਜ਼ ਨਹੀਂ ਕਰਨੀ। ਇਹ ਨਹੀਂ ਅਸੀਂ ਨਹੀਂ ਯੂਜ਼ ਕਰਦੇ।
ਖਿਲਵਾੜ ਹੋ ਰਿਹਾ ਸਾਡੇ।
ਇਹ ਯੂਜ਼ ਨਹੀਂ ਕਰਨ ਦੇਣੀ
ਇਹ ਪਿੰਡ ਵਾਲਿਆਂ ਦੀ ਫਰਿਆਦ ਹੈ ਕਿ ਇਹਨੂੰ ਚੁਕਾ ਦਿੱਤਾ।
ਭਾਈ, ਮਾਲਕਾਂ ਨਾਲ ਗੱਲ ਕਰ ਲੈਂਦੇ ਆ, ਜਿਵੇਂ ਕਿ ਗੱਲ ਕਰ ਲੈਂਦੇ ਆ ਭਾਈ ਨਾਲ। ਨਹੀਂ ਨਹੀਂ, ਮੈਂ ਮਾਲਕ ਨਹੀਂ ਭਾਜੀ ਬੁਲਾ ਲਓ, ਮੈਂ ਦੇਖਦਾ।
ਜਿਹੜੇ ਭਾਜੀ, ਉਹਨਾਂ ਨੂੰ ਬੁਲਾ ਲਓ।
ਭਾਈ
ਫਗਵਾੜੇ ਤੋਂ ਜਿਹਨੇ ਭੇਜੀ ਆ, ਉਹਨੂੰ ਅਸੀਂ ਫੋਨ ਕੀਤਾ ਵੀ ਆ ਕੇ ਜਾ, ਅਗਰ ਆ ਗਿਆ ਅਸੀਂ ਵਾਪਸ ਕਰਾ ਦਾਂਗੇ। ਜਾਣਦੇ ਨਹੀਂ।
ਤੁਸੀਂ ਇਹਦੇ ਫੱਕ ਨੂੰ ਨਹੀਂ ਨਹੀਂ, ਜੇ ਆ ਗਿਆ ਮਤਲਬ ਜੇ ਵਾਲਾ ਕੋਈ ਕੰਮ ਨਹੀਂ। ਤੁਸੀਂ ਇਹ ਦੱਸੋ ਵੀ ਫੱਕ ਨਹੀਂ ਚੱਲਣ ਦੇਣੀ, ਅਸੀਂ ਪਿੰਡ ਵੱਲੋਂ ਆਏ ਆ।
ਇਹ ਲਾਸਟ ਚੱਲਣ ਤੋਂ, ਇਸ ਤੋਂ ਇਲਾਵਾ ਨਹੀਂ ਤੁਹਾਨੂੰ ਦਿਖੇਗੀ ਇਹ ਲਾਸਟ।
ਜਿਹੜਾ ਜਿਹੜਾ ਪੁਲਿਸ ਜਿਹੜਾ ਉੱਤੇ ਧੂਆਂ ਜਾ ਰਿਹਾ, ਠੀਕ ਹੈ, ਉਹਨੂੰ ਤੁਸੀਂ ਬਕਾਇਦਾ ਟਰੀਟ ਕਰਕੇ ਭੇਜਦੇ ਹੋ ਉੱਤੇ ਧੂਆਂ ਨੂੰ?
ਹਾਂਜੀ ਹਾਂਜੀ, ਸਾਰਾ ਕਲੀਅਰਫਾਈ ਹੋ ਕੇ ਜਾਂਦਾ।
ਉਹਨੂੰ ਹਮੇਸ਼ਾ ਉਹ ਪਲਾਂਟ ਚੱਲਦਾ ਆ?
ਹਾਂਜੀ ਹਾਂਜੀ।
ਜਿਹੜਾ ਉਹ ਅਗਰ ਪਲਾਂਟ ਚੱਲਦਾ ਤਾਂ ਫਿਰ ਧੂਏ ਦੇ ਵਿੱਚ ਧੂਏ ਦੇ ਵਿੱਚ ਕਣ ਕਿਉਂ ਆਉਂਦੇ ਆ ਫੱਕ ਦੇ?
ਹਾਂਜੀ ਹਾਂਜੀ। ਹੁਣ ਇਹ ਤਾਂ ਚੀਜ਼ ਉਹ ਦੱਸਣਗੇ ਨਾ ਹੁਣ ਜਿਹੜੇ ਫੱਕ ਚੱਲਦੀ ਆ, ਸਾਨੂੰ ਤਾਂ ਪਤਾ ਨਹੀਂ ਇਸ ਰਿਲੇਟਡ ਕੀ ਵੀ ਚੀਜ਼ ਆ। ਤੁਸੀਂ ਕਿਹਾ ਤਾਂ ਅਸੀਂ ਬੰਦ ਕਰਾ ਕਿਸ ਚੀਜ਼ ਤੋਂ?
ਫਿਰ ਉਹਨਾਂ ਨੂੰ ਬੁਲਾ ਸਕਦੇ ਹੋ ਹੁਣ?
ਉਹ ਫਗਵਾੜੇ ਦੇ ਆ ਜੀ, ਉਹ ਜਿਹੜਾ ਮਾਲਕ ਆ ਨਾ, ਉਹ ਫਗਵਾੜੇ।
ਫਗਵਾੜੇ ਜਾ ਕੇ ਫੈਕਟਰੀ ਲਾ ਲਵੇ, ਸਾਡੇ
ਅਸੀਂ ਉਹਨੂੰ ਅਸੀਂ ਬੰਦ ਹੀ ਕਰਾਤੀ ਜੀ।
ਬੰਦ ਕਰਾਉਣਾ ਚਾਹੀਦਾ।
ਆਹ ਸਰਪੰਚ ਸਾਹਿਬ ਸਾਡੇ ਕੋਲ ਉੱਤੇ ਆਏ ਸੀ, ਦਿਖਾ ਕੇ ਗਏ ਨੇ, ਅਸੀਂ ਬੰਦ ਕਰਾ ਦਿੱਤੀ।
ਬੰਦਾ ਨਹੀਂ ਕਰੀ ਸਾਨੂੰ ਤਾਂ ਹੀ ਆਉਣਾ ਪਿਆ, ਪਾਣੀ ਆਉਣਾ ਪਿਆ।
ਨਹੀਂ ਨਹੀਂ, ਹੁਣ ਤਾਂ ਬੰਦ, ਤੁਸੀਂ ਖੁਦ ਅੰਦਰ ਜਾ ਕੇ ਦੇਖ ਸਕਦੇ ਹੋ, ਬੰਦ ਆ, ਚਲਦੀ ਪਈ ਆ।
ਇਹਨੂੰ ਕਦੋਂ ਮੱਝਾਂ ਦੇ ਪੱਠਿਆਂ ਦੀ ਵੀ ਆ ਰਹੀ ਆ।
ਹਾਂਜੀ ਭਈ, ਉਹ ਜਿਹੜੀ ਬਾਹਰ ਜਿਹੜੀ ਬਾਹਰ ਫੱਕ ਪਈ ਸੀ ਨਾ, ਉਹ ਕਹਿੰਦੇ ਕਿ ਕਹਿੰਦੇ ਇਹ ਚੱਲਣ ਨਾ ਦੋਗੇ, ਚੁਕਵਾਣੀ ਪੈਣੀ ਤੁਹਾਨੂੰ ਵਾਪਸ। ਮੈਂ ਤਾਂ ਉਹਨਾਂ ਨੂੰ ਕਿਹਾ ਕੱਲ ਤੋਂ ਬੰਦ ਆ, ਸਾਡੀ ਦੂਜੀ ਦੂਜੀ ਚੱਲਦੀ ਪਈ ਆ। ਕਹਿੰਦੇ ਜਿਹੜੀ ਆ ਬਾਹਰ ਪਈ ਆ, ਇਹ ਵੀ ਚੁਕਵਾ ਦਿਓ ਕਹਿੰਦੇ।
ਪਿੰਡ ਆ ਕੇ ਸਰਪੰਚ ਸਾਹਿਬ ਆ ਕੇ ਕੀਤੀ ਗੱਲ ਕੱਲ ਇਹਨਾਂ ਦੀ ਗੱਲ ਮੰਨੀ, ਅਸੀਂ ਦੱਸਿਆ ਫੋਨ ਕੀਤਾ।
ਠੀਕ ਹੈ ਜੀ। ਸਰਪੰਚ ਸਾਰੇ ਇਕੱਠੇ ਹੋ ਕੇ ਆਏ ਆ, ਸਰਪੰਚ ਸਾਹਿਬ ਉਹਨਾਂ ਦੇ ਪਿੰਡ ਦੇ ਸਾਰੇ ਬੰਦੇ।
ਪੂਰਾ ਪਿੰਡ ਆਇਆ, ਮੀਡੀਆ ਵੀ ਆਇਆ।
ਪਿੰਡ ਆਇਆ ਜੀ, ਪੂਰਾ ਪਿੰਡ ਆਇਆ।
ਹਾਂਜੀ।
ਬੀਬੀਆਂ ਵੀ ਨੇ।
ਸਰਪੰਚ ਸਾਹਿਬ
ਨਹੀਂ ਸੁਣਦਾ।
ਕਰੋ ਕਰੋ ਗੱਲ ਕਰੋ ਸਰਪੰਚ ਸਾਹਿਬ ਨਾਲ।
ਹੈਲੋ।
ਸਪੀਕਰ ਤੇ ਲਾ ਲਓ।
ਹਾਂਜੀ ਸਰ, ਬੋਲੋ।
ਲਾਓ ਮਹਾਰਾਜ।
ਮੈਂ ਕਿਹਾ ਤੁਹਾਡੇ ਨਾਲ ਕੱਲ ਆਪਣੀ ਗੱਲ ਹੋਈ ਤਾਂ ਸੀਗੀ ਜੀ।
ਜਾਂ ਤੁਸੀਂ ਡੇਢ ਵਜੇ
ਮੈਂ ਤੁਹਾਡੀ ਗੱਲ ਮੰਨਦਾ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਸੀ ਵੀ ਅਸੀਂ ਫੈਕਟਰੀ ਆਵਾਂਗੇ। ਅਸੀਂ ਤੁਹਾਡੇ ਕੋਲ ਫੈਕਟਰੀ ਆ ਕੇ ਸਾਰੇ ਇਕੱਠੇ ਹੋ ਕੇ ਆਪਣੀਆਂ ਮੁਸ਼ਕਲਾਂ ਦੱਸਣ ਵਾਸਤੇ।
ਜੀ ਉਹ ਤੁਸੀਂ ਦੇਖ ਲਓ, ਅੰਦਰ ਚੱਲਦਾ ਹੀ ਨਹੀਂ ਪਿਆ ਜੀ ਇਹ ਤਾਂ ਮਾਲ।
ਨਹੀਂ, ਫੱਕ ਤਾਂ ਤੁਹਾਡੀ ਉਦਾਂ ਹੀ ਪਈ ਆ ਸਾਰੀ ਬਾਜੀ ਮਹਾਰਾਜ।
ਜੀ ਭਾਈ, ਤਾਂ ਆਪਾਂ ਕਿਹੜਾ ਚਲਾਈ ਹੈ ਜੀ?
ਨਹੀਂ, ਫਿਰ ਉਹਨੂੰ ਚੁਕਵਾ ਦਿਓ ਨਾ, ਅੱਗੇ ਤੋਂ ਚਲਾਉਣੀ ਨਹੀਂ। ਬਸ ਇਹੀ ਅਸੀਂ ਇਹੀ ਤੁਹਾਡੇ ਤੋਂ ਲੈਣ ਆਏ ਆ ਵੀ ਅੱਗੇ ਤੋਂ ਲੈਣੀ ਨਹੀਂ ਬਸ।
ਨਹੀਂ ਸਰ, ਨਹੀਂ ਨਹੀਂ ਚਲਾਉਂਦੇ। ਮੈਂ ਤੁਹਾਨੂੰ ਤੁਸੀਂ ਮੈਨੂੰ ਇੱਕ ਇੱਕ ਸਾਲ ਹੋ ਗਿਆ ਜੀ।
ਇਹਨੂੰ ਕਲ- ਇਹਨੂੰ ਚੁਕਾ ਦਿਓ, ਕਲੀਅਰ ਕਰ ਦਿਓ ਜਿਹੜੀ ਬਾਹਰ ਰੱਖੀ ਹੈ।
ਚੁਕਵਾ ਦੇਣਾ, ਚੁਕਵਾ ਦੇਣਾ।
ਇਹ ਤੁਹਾਡਾ ਮੀਡੀਆ ਦੇ ਵਿੱਚ ਆ, ਸਾਰੀ ਵੀਡੀਓ ਹੋ ਰਹੀ ਆ, ਤੁਸੀਂ ਉਸ 'ਚ ਦੇਖ ਰਹੇ ਆ ਸਾਰੇ ਲੋਕ, ਠੀਕ ਆ? ਅਸੀਂ ਤੁਹਾਨੂੰ ਇਹ ਕਹਿ ਰਹੇ ਆ ਵੀ ਅੱਗੇ ਤੋਂ ਤੁਸੀਂ ਦੁਬਾਰਾ ਫੱਕ ਨਹੀਂ ਚਲਾਓਗੇ। ਜੇ ਤੁਸੀਂ ਫੱਕ ਚਲਾਓਗੇ, ਅਸੀਂ ਤੁਹਾਡੇ ਇੱਥੇ ਫੈਕਟਰੀ ਆ ਕੇ ਕਨੈਕਸ਼ਨ ਕੱਟ ਕੇ ਬਾਹਰ ਬਹਿ ਜਾਂਗੇ ਤੁਹਾਡੇ, ਫੇਰ ਨਾ ਕਿਉਂ ਸਾਨੂੰ।
ਠੀਕ ਹੈ ਜੀ।
ਸਾਨੂੰ ਲਿਖ ਕੇ ਦਿਓ ਦਿਓ।
ਔਰ ਕਿੰਨੇ ਕਿੰਨੇ ਦਿਨ ਤੱਕ?
ਇਹ ਕਿੰਨੇ ਦੇ ਕਿੰਨੇ ਟਾਈਮ 'ਚ ਕਲੀਅਰ ਕਰਾ ਦੋਗੇ ਤੁਸੀਂ?
ਕਿਹੜੀ ਜੀ?
ਆ ਜਿਹੜੀ ਬਾਹਰ ਪਈ।
ਇਹਨਾਂ ਨੂੰ ਅਹ, ਜਿਨ੍ਹਾਂ ਨੇ ਸਿੱਟੀ ਉਹਨਾਂ ਨੂੰ ਦੋਨਾਂ ਨੂੰ ਕਹਿੰਦੇ ਚੱਕ ਕੇ ਲੈ ਜਾਂਦੇ।
ਤੁਸੀਂ ਸਾਨੂੰ ਦੱਸ ਦਿਓ ਸਰ, ਟਾਈਮ ਦੱਸ ਦਿਓ ਵੀ ਇੰਨੇ ਟਾਈਮ 'ਚ ਅਸੀਂ ਕਲੀਅਰ ਕਰਾ ਦਾਂਗੇ।
ਸਰ, ਟਾਈਮ ਉਹਨੇ ਮਾਲ ਜ਼ਿਆਦਾ ਵਾ, ਜਾਂ ਤਾਂ ਤੁਸੀਂ ਆਪਾਂ ਦੋ ਮਿੰਟ ਮਿਲ ਲੈਂਦੇ ਆ ਤੁਸੀਂ, ਮੈਂ ਘੰਟੇ ਕੁ ਤੱਕ ਆ ਜਾਣਾ, ਕਿੱਥੇ ਮਿਲੋਗੇ ਦੱਸ ਦਿਓ।
ਤੁਸੀਂ ਮਹਾਰਾਜ ਕਲੀਅਰ ਕਰ ਦੱਸ ਦਿਓ ਮੈਨੂੰ, ਦੋ ਦਿਨ ਦਾ, ਚਾਰ ਦਿਨ ਦਾ, ਪੰਜ ਦਿਨ ਦਾ ਟਾਈਮ ਲੈ ਲਓ, ਬੋਲੋ।
ਨਹੀਂ ਹੋ ਜੂਗਾ ਜੀ, ਤਿੰਨ ਚਾਰ ਦਿਨ ਚ ਕਲੀਅਰ ਕਰ ਦਾਂਗੇ।
ਤੁਹਾਨੂੰ ਪੰਜ ਦਿਨ ਦਾ ਟਾਈਮ ਦਿੱਤਾ, ਠੀਕ ਹੈ? ਅੱਜ ਸਤਾਈ ਤਰੀਕ ਆ, ਪਹਿਲੀ ਤਰੀਕ ਦਾ ਟਾਈਮ ਆ, ਤੁਹਾਨੂੰ ਕਲੀਅਰ ਕਰ ਦਿਓ, ਜਾਲਣੀ ਨਹੀਂ ਇਹ ਤੁਸੀਂ।
ਠੀਕ ਹੈ ਜੀ।
ਜੇ ਤੁਸੀਂ ਜਾਲਦੇ ਮਤਲਬ ਅਸੀਂ ਮੌਕੇ ਤੇ ਆ ਗਏ, ਫਿਰ ਪਰੇਸ਼ਾਨੀ ਹੋ ਜਾਊਗੀ ਤੁਹਾਨੂੰ ਵੀ ਸਾਨੂੰ ਵੀ, ਠੀਕ ਆ?
ਕੋਈ ਗੱਲ ਨਹੀਂ।
ਓਕੇ।
ਮੈਂ ਹਾਂਜੀ ਜੀ, ਇਹ ਮੇਰੇ ਕੋਲ ਆਪਣੇ ਪਿੰਡ ਦੇ ਪਿੰਡ ਵਾਲੇ ਆਏ ਨੇ, ਅਸ- ਮੌਜੂਦ ਮਦਾ- ਮਦਾ- ਸਾਰੇ ਅ, ਆਪਣੇ ਪਿੰਡ ਦੇ ਸ- ਅ, ਮੈਡਮ ਵੀ ਆਏ, ਉਹਨਾਂ ਦੇ ਮਾਤਾ ਜੀ ਵੀ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੀ ਫੱਕ ਜਲਾ ਰਹੇ ਹਾਂ, ਉਹ ਫੱਕ ਦਾ ਧੂਆਂ ਇਹਨਾਂ ਦੇ ਕੋਲ ਪਹੁੰਚ ਰਿਹਾ, ਇਹਨਾਂ ਦੇ ਪਿੰਡ ਦੇ ਵਿੱਚ ਆ ਰਿਹਾ, ਇਹਨਾਂ ਦੇ ਘਰਾਂ ਦੇ ਵਿੱਚ ਆ ਰਿਹਾ। ਮੇਰੀ ਉਹਦੇ ਵਿੱਚ ਇਹ ਬੇਨਤੀ ਸੀ ਕਿ ਅਸੀਂ ਜਿਹੜੀ ਫੱਕ ਚਲਾ ਰਹੇ ਹਾਂ ਜਾਂ ਪੂਰੀ ਲੁਧਿਆਣਾ ਦੀ ਇੰਡਸਟਰੀ ਜਾਂ ਕੋਈ ਵੀ ਜਿਹੜੀ ਇੰਡਸਟਰੀ ਹੈ ਉਹ ਲੱਗਦੀ ਹੈ, ਉਹਨੂੰ ਇਹ ਫੱਕ ਚਲਾਉਣ ਦੀ ਮਨਜ਼ੂਰੀ ਮਿਲਦੀ ਹੈ। ਫੱਕ ਚਲਾਉਣ ਵਾਸਤੇ ਜਿਹੜੇ ਜ਼ਰੂਰੀ ਉਪਕਰਨ ਲਗ- ਅਹ ਚਾਹੀਦੇ ਨੇ, ਉਹ ਸਾਰੇ ਲੱਗੇ ਹੋਏ ਨੇ ਔਰ ਪੂਰੇ ਦੇ ਪੂਰੇ ਟਾਈਮ ਟੂ ਟਾਈਮ ਅਸੀਂ ਆਪਣੀ ਜ਼ਿੰਮੇਵਾਰੀ, ਪਰਸਨਲ ਜ਼ਿੰਮੇਵਾਰੀ ਸਮਝ ਕੇ ਇਹਨੂੰ ਦੇਖਦਾ ਵੀ ਕੋਈ ਕਿਸੇ ਤਰ੍ਹਾਂ ਦੀ ਚਿਮਨੀ ਰਾਹੀਂ ਫੱਕ ਦਾ ਜਾਂ ਉਹਦਾ ਕੋਈ ਹਿੱਸਾ ਅ, ਨਿਕਲ ਕੇ ਹਵਾ ਦੇ ਵਿੱਚ ਨਾ ਜਾਵੇ। ਇਹਦੀ ਇਸ ਨੂੰ ਕੋਈ ਵੀ ਮ- ਆਪਣਾ ਜਿਹੜਾ ਵੀ ਡਿਪਾਰਟਮੈਂਟ ਇਹ ਕਹਿਣ ਜਾਂ ਇਹਨਾਂ 'ਚ ਕੋਈ ਟੈਕਨੀਕਲ ਹੈ ਜਾਂ ਕੋਈ ਵੀ ਇਸ ਨੂੰ ਚੈੱਕ ਕਰ ਸਕਦਾ ਹੈ ਕਿ ਸਾਡੇ ਕੋਲ ਉਹ ਸਾਰੇ ਸਿਸਟਮ ਲੱਗੇ ਹੋਏ ਨੇ, ਉਹ ਕੀ ਉਹ ਹਮੇਸ਼ਾ ਕੰਮ ਕਰਦੇ ਪਏ ਨੇ ਜਾਂ ਨਹੀਂ ਕਰਦੇ ਪਏ, ਉਹ ਸਾਰੇ ਲੱਗੇ। ਹਾਂ, ਜਿਹੜੀ ਸਾਡੇ ਕੋਲ ਅਹ, ਆਪਣਾ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਲੱਗਦਾ ਹੈ ਕਿ ਹਾਂ ਇਹ ਨਹੀਂ ਹੈ, ਤਾਂ ਅਸੀਂ ਇੱਕ ਦਿਨ ਜਾਂ ਦੋ ਦਿਨ ਦਾ ਕੰਮ ਹੈ, ਕੋਈ ਐਸਾ ਕੰਮ ਨਹੀਂ ਹੈਗਾ ਜਿਹੜਾ ਨਹੀਂ ਠੀਕ ਹੋ ਸਕਦਾ ਹੋਵੇ।
ਪੰਦਰਾਂ ਸਾਲਾਂ ਤੋਂ ਪਿੰਡ
ਦੋ ਦਿਨਾਂ ਦੇ ਵਿੱਚ ਉਹ ਠੀਕ ਹੋ ਸਕਦਾ ਹੈ, ਜੇ ਕੋਈ ਇਹਨਾਂ ਦੀ
ਪੰਦਰਾਂ ਪਹੁੰਚਦੇ, ਹੁਣ ਤੱਕ ਤਾਂ ਕੋਈ ਹੱਲ ਨਹੀਂ ਹੋਇਆ, ਇੱਕ ਦੋ ਦਿਨਾਂ ਵਿੱਚ ਕਿਸ ਤਰ੍ਹਾਂ ਹੱਲ ਹੋ ਜਾਏਗਾ?
ਇੱਕ ਮਿੰਟ ਸਵਾਲ ਕਰਨ ਦਿਓ ਜੀ।
ਨਹੀਂ, ਜਿਹੜੀ ਚੀਜ਼ ਕੋਈ ਇਹ- ਇਹਨਾਂ ਨੂੰ ਲੱਗਦਾ ਹੈ ਕਿ ਅਮ, ਕਾਨੂੰਨ ਦੇ ਜਾਂ ਕਿਸੇ ਚੀਜ਼ ਦੇ ਮੁਤਾਬਿਕ ਨਹੀਂ ਹੈਗੀ, ਉਸ ਨੂੰ ਉਸ ਬਾਰੇ ਮੈਂ ਠੀਕ ਕਰ ਰਿਹਾ। ਅਸੀਂ ਫੱਕ ਚਲਾਉਣ ਦੇ ਸਾਨੂੰ ਪਰਮਿਸ਼ਨ ਮਿਲੀ ਹੋਈ ਹੈ ਔਰ ਇਹੀ ਅਲਾਊਡ ਫਿਊਲ ਇਹ ਏਅਰ ਪੋਲਿਊਸ਼ਨ ਵਾਸਤੇ ਏਅਰ ਵਾਲਿਆਂ ਦੀ ਇਸ ਨੂੰ ਚੈੱਕ ਕਰਕੇ ਸਾਡਾ ਸਿਸਟਮ ਚੈੱਕ ਕੀਤਾ ਜਾਂਦਾ ਹੈ। ਬਲੋਰ ਤਾਂ ਕਿ ਅ, ਚਿਮਨੀਆਂ ਰਾਹੀਂ ਜਿਹੜੇ ਅ, ਲੱਗੇ ਹੋਏ ਨੇ ਬਲੋਰ, ਡਸਟ ਰੋਕਣ, ਡਸਟ ਕਲੈਕਟ ਕਰਨ ਵਾਲੇ, ਉਹ ਸਾਰੇ ਸਿਸਟਮ ਲੱਗੇ, ਉਹਦੇ ਦੇ ਵਿੱਚੋਂ ਦੀ ਹੋ ਕੇ ਜਾਂਦੀ ਹੈ। ਅੱਜ ਦੇ ਮਾਹੌਲ ਦੇ ਵਿੱਚ ਜਿੱਥੇ ਸੰਤ ਸੀਚੇਵਾਲ ਜੀ ਨੇ ਸਾਰੇ ਦੁਨੀਆ ਇਸ ਤੇ ਲੱਗੀ ਹੋਈ ਹੈ ਕਿ ਅਸੀਂ ਕੋਈ ਕੋਈ ਵੀ ਅ, ਆਪਣਾ ਜਾਤੀ ਤੌਰ ਤੇ ਵੀ ਕੋਈ ਨਹੀਂ ਚਾਹੇਗਾ ਕਿ ਇੱਕ ਹ- ਕਿਸੇ ਤਰ੍ਹਾਂ ਦੀ ਕੋਈ ਪੋਲਿਊਸ਼ਨ ਫੈਲਾਵੇ। ਜਾਣਬੁੱਝ ਕੇ ਕਰਾਉਣ ਦਾ ਤਾਂ ਅੱਜ ਦੀ ਡੇਟ 'ਚ ਅ, ਕਤਲ ਕੀਤਾ ਤੇ ਪੋਲਿਊਸ਼ਨ ਫੈਲਾਉਣਾ ਬਰਾਬਰ ਹੈ।
ਪਿੰਡ ਵਾਲੇ ਪਹੁੰਚੇ ਹੁਣ ਕਿਸ ਤਰ੍ਹਾਂ ਦਾ ਹੋਵੇਗਾ, ਕੀ ਕਰੋਗੇ?
ਨਹੀਂ, ਪਿੰਡ ਵਾਲੇ ਜਿਹੜੇ ਪਹੁੰਚੇ, ਮੇਰਾ ਇਹ ਹੈ ਕਿ ਹੋ ਸਕਦਾ ਹੈ ਕਿ ਜਿਹੜੀ ਹਵਾ ਚੱਲਦੀ ਹੈ ਸਾਰੇ ਸ਼ਹਿਰ ਇਹ ਫੋਕਲ ਪੁਆਇੰਟ ਦੇ ਵਿੱਚ ਦਸ ਚਿਮਨੀਆਂ ਜਾਂ ਪੱਚੀ ਚਿਮਨੀਆਂ ਲੱਗੀਆਂ ਤੇ ਕੋਈ ਗਲਤ ਤਰ੍ਹਾਂ ਦਾ ਫਿਊਲ ਚਲਾ ਰਿਹਾ ਹੋਵੇ ਔਰ ਆਪਣਾ ਸਿਸਟਮ ਉਹਨੇ ਮੇਨਟੇਨ ਨਾ ਕੀਤਾ ਹੋਵੇ, ਉਹ ਜਦੋਂ ਹਵਾ 'ਚ ਜਾਂਦੀ ਹੈ ਉਦੋਂ ਆਉਂਦੀ ਹੈ। ਇਹਨਾਂ ਨੇ ਵੀ ਦੇਖਿਆ ਹੋਣਾ ਤੇ ਕਦੀ ਆਉਂਦੀ ਹੈ ਤੇ ਕਦੀ ਨਹੀਂ ਆਉਂਦੀ। ਇਹ ਜੇ ਆਂਦੀ ਹੋਵੇ, ਮੇਰਾ ਪਿੰਡ, ਮੇਰੀ ਚਿਮਨੀ ਪਿੰਡ ਦੀ ਕੰਧ ਦੇ ਵਿੱਚ ਹੈ, ਪੈਲੀ ਦੇ ਵਿੱਚ ਹੈ ਸਮਝ ਲਓ, ਤੇ ਜੇ ਆਂਦੀ ਹੋਵੇ ਤਾਂ ਹਮੇਸ਼ਾ ਆਵੇ। ਇਹਦਾ ਮਤਲਬ ਕੋਈ ਨਾ ਕੋਈ ਆਨਸਰ ਆਪਣੇ ਆਲੇ ਦੁਆਲੇ ਐਸਾ ਹੈ ਜਿਹਦਾ ਕਿ ਕਮੀ ਹੈ, ਜਿਹੜਾ ਕਿ ਕੰਟਰੋਲ ਨਹੀਂ ਕਰਦਾ, ਉਸ ਕਰਕੇ ਪਿੰਡ ਵਾਲਿਆਂ ਨੂੰ ਮੁਸ਼ਕਲ ਆ ਰਹੀ ਹੈ।
ਕਿਹੜੀ ਫੈਕਟਰੀ ਹੈ, ਕੀ ਬਣਦਾ ਜੀ?
ਅਸੀਂ ਇਹ ਅਸੀਂ ਟੈਕਸਟਾਈਲ ਦਾ ਪ੍ਰੋਸੈਸਿੰਗ ਹਾਊਸ ਹੈ ਜੀ। ਅਸੀਂ ਇੱਥੇ ਆਪਣਾ ਇਹਦੀ ਡਾਈਂਗ ਕਰਦੇ ਹਾਂ ਔਰ ਸਾਡੇ ਕੋਲ ਅਸੀਂ ਜਿਹੜਾ ਪਾਣੀ ਹੈ ਉਹ ਸੀਟੀਪੀ ਚ ਜਾਂਦਾ। ਅਸੀਂ ਇੱਥੇ ਕੋਈ ਅਹ, ਆਪਣਾ ਕਾਮਨ ਐਫਲੂਐਂਟ ਟ੍ਰੀਟਮੈਂਟ ਪਲਾਂਟ ਹੈ, ਜਿਸ ਨੂੰ ਕਿ ਤਾਜਪੁਰ ਰੋਡ ਤੇ ਜਾ ਕੇ ਟਰੀਟ ਕਰਕੇ ਅੱਗੇ ਉਹਨੂੰ ਕਲੀਅਰ ਕੀਤਾ ਜਾਂਦਾ ਹੈ।
ਹੁਣ ਸਵਾਹ ਉੱਡ ਕੇ ਜਾਂਦੀ ਹੈ ਪਿੰਡ ਦੇ ਵਿੱਚ, ਪਿੰਡ ਵਾਲੇ ਪਹੁੰਚੇ ਨੇ, ਕੀ ਹੱਲ ਹੋਣਾ?
ਦੇਖੋ, ਮੈਂ ਆਪਣੇ ਲੈਵਲ ਤੇ ਦੇਖਾਂਗਾ, ਜੇ ਕੋਈ ਕਰਨ ਵਾਲਾ ਹੈ ਉਹ ਮੈਂ ਕੱਲ ਤੱਕ ਇੱਕ ਦਿਨ ਚ ਦੇਖ ਕੇ ਆਪਣੇ ਟੈਕਨੀਕਲ ਤੋਂ ਸਿਆਣਾ ਬੰਦਾ ਬੁਲਾ ਕੇ ਇੱਕ ਵਾਰੀ ਹੋਰ ਚੈੱਕ ਕਰਾ ਲੈਣੇ। ਵੈਸੇ ਅਸੀਂ ਸਾਡੀ ਮਾਲਕਾਂ ਵੱਲੋਂ ਇੱਕ ਕਲੀਅਰ ਇੰਸਟਰਕਸ਼ਨ ਹੈ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ, ਕਿਉਂਕਿ ਮਾਲਕ ਹਰ ਵੇਲੇ ਨਹੀਂ ਇੱਥੇ ਹੁੰਦੇ। ਅਸੀਂ ਮੈਂ ਇੱਥੇ ਮੈਨੇਜਰ ਹਾਂ, ਮੈਂ ਇੱਥੇ ਦੇਖਦਾ ਕਿ ਇਹ ਨਾ ਹੋਵੇ ਕੋਈ ਚੀਜ਼ ਮੈਨੇ ਮੇਰੇ ਸਿਰ ਤੇ ਆਏਗੀ। ਇਸ ਕਰਕੇ ਮੈਂ ਆਪਣੇ ਵੱਲੋਂ ਜਿੰਨੀ ਮੇਰੀ ਸਮਝ ਹੈ ਮੈਂ ਉਸ 'ਚ ਪੂਰਾ ਆਪਣਾ ਉਹ ਕਰਦਾ ਕਿ ਮੇਰੇ ਵੱਲੋਂ ਕੋਈ ਕੋਤਾਹੀ ਨਾ ਹੋਵੇ ਤੇ ਮੈਨੂੰ ਕਿਸੇ ਦੇ ਅੱਗੇ ਮੁਲਜ਼ਮ ਨਾ ਹੋਣਾ ਪਏ।
ਪੋਲਿਊਸ਼ਨ ਨਹੀਂ ਫੈਲ ਰਿਹਾ ਤੁਹਾਡੇ ਫੈਕਟਰੀ ਵੱਲੋਂ?
ਮੇਰੀ ਫੈਕਟਰੀ ਵੱਲੋਂ ਮੇਰੀ ਚਿਮਨੀ ਰਾਹੀਂ।
ਹੁਣ ਇੱਥੇ ਖੜੇ ਆ, ਸਾਰਾ ਕੱਪੜਾ ਖਰਾਬ ਹੋ ਗਿਆ।
ਨਹੀਂ, ਇੱਥੇ ਕਿਹੜੇ ਕੱਪੜਾ, ਦੇਖੋ ਸਾਡੀ ਚਿਮਨੀ ਜੇ ਕੋਈ ਹੈ ਤੇ ਇਹਦੇ ਵਿੱਚੋਂ ਚਿਮਨੀ ਵੱਲ ਵੀ ਦਿਖਾ ਦਿਓ ਕਿ ਧੂੰਆਂ ਕੋਈ ਨਿਕਲਦਾ ਪਿਆ ਹੈ।
ਅਸੀਂ ਚਿਮਨੀ ਤਾਂ ਦੇਖ ਲਈ ਜੀ। ਸਾਡੀ ਬੇਨਤੀ ਆ ਵੀ ਜਿਹੜੀ ਇੱਕ ਕਿੱਲੇ ਦੇ ਵਿੱਚ ਫੱਕ ਤੁਹਾਡੀ ਜਮ੍ਹਾਂ ਕੀਤੀ ਹੋਈ ਆ, ਜਿਹਦੇ ਉੱਤੇ ਘਾਹ ਜੰਮਿਆ, ਪਿਛਲੇ ਦਸ ਸਾਲ ਤੋਂ ਪਈ ਆ, ਇਹਦਾ ਕੀ ਹੱਲ ਕਰੋਗੇ?
ਨਹੀਂ, ਦਸ ਸਾਲ ਤੋਂ
ਇਹਦੇ ਬਾਰੇ ਚ ਅਸੀਂ ਤੁਹਾਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਵੀਹ ਵਾਰ ਬੇਨਤੀ ਕਰ ਚੁੱਕੇ ਆ। ਤੁਸੀਂ ਸਾਡੀ ਬੇਨਤੀ ਨਗਰ ਦੀ ਕੋਈ ਨਹੀਂ ਮੰਨੀ। ਅਸੀਂ ਨਗਰ ਦੀ ਸਮੱਸਿਆ ਤਾਂ ਲੈ ਕੇ ਆਏ ਆ, ਜੋ ਸਾਡੇ ਘਰਾਂ ਦੇ ਵਿੱਚ ਕੱਪੜੇ ਅਸੀਂ ਧੋ ਕੇ ਬਾਹਰ ਪਾਉਂਦੇ ਆ, ਕਾਲੇ ਹੋ ਜਾਂਦੇ ਨੇ। ਤੁਸੀਂ ਕਹਿੰਦੇ ਹੋ ਵੀ ਸਾਡਾ ਪ੍ਰਦੂਸ਼ਣ ਬਾਹਰ ਨਹੀਂ ਜਾਂਦਾ। ਇੱਕ ਕਿੱਲੇ ਦੇ ਵਿੱਚ ਤੁਹਾਡੀ ਪੂਰੀ ਰਾਖ ਜਮ੍ਹਾਂ ਕੀਤੀ ਹੋਈ ਆ, ਕੀ ਇਹ ਸੀਚੇਵਾਲ ਸਾਹਿਬ ਨੂੰ ਦਿਖਾ ਦੀ ਤੁਸੀਂ? ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ।
ਇਹ ਜੇ ਕੋਈ ਸਿਆਣਾ ਬੰਦਾ ਦੇਖਣਾ ਚਾਹੇ, ਇਹ ਪਿਛਲੇ ਪੰਦਰਾਂ ਵੀਹ ਦਿਨਾਂ ਦੀ ਜਮ੍ਹਾਂ ਹੋਈ ਹੋਈ ਹੈ, ਕਿਉਂਕਿ ਅਸੀਂ ਨਹੀਂ ਚੁਕਾ ਪਾਏ ਕੋਈ ਫੰਡ ਦੀ ਕਲਾ ਸੀ। ਇਹ ਇਹ ਪੰਦਰਾਂ ਵੀਹ ਦਿਨਾਂ ਦਾ ਚ
ਪੰਦਰਾਂ ਦਿਨਾਂ ਘਾਹ ਨਹੀਂ ਜੰਮਦਾ, ਘਾਹ।
ਤੁਹਾਨੂੰ ਕਿੰਨੇ ਦਿਨ ਪੁਰਾਣੀ ਵੀਡੀਓ ਦੇ ਦਈਏ?
ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਇਹ ਦੁਬਾਰਾ ਵੀ ਚੁੱਕੀ ਜਾਏਗੀ। ਇਹ ਟਿੱਪਰ ਇਕੱਠੇ ਲੱਗਦੇ ਨੇ, ਉਹ ਜਗ੍ਹਾ ਕੋਈ ਪੈਲੀ ਲੈ ਕੇ ਇਕੱਠਾ ਟਿੱਪਰ ਲੱਗਦਾ ਤੇ ਇਕੱਠਾ ਖਾਲੀ ਕਰ ਦਿੰਦਾ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਟਿੱਪਰ ਚੁਕਾਏ ਆ।
ਹਾਂਜੀ।
ਵੀ ਇਹ ਦੋ ਤਿੰਨ ਦਿਨਾਂ ਦੀ ਆ ਤੇ ਸਾਰੇ ਉਹਦੇ ਐਡੇ ਦਰਖਤ ਹੋਏ ਹੋਏ ਆ ਵਿੱਚ ਉਹਦੇ, ਉਹ ਕਿਵੇਂ ਹੋ ਗਏ ਜੀ ਪੰਦਰਾਂ ਵੀਹ?
ਪੰਦਰਾਂ ਵੀਹ ਦਿਨਾਂ ਦੀ, ਪੰਦਰਾਂ ਵੀਹ ਦਿਨਾਂ ਦੀ। ਨਹੀਂ, ਤੁਸੀਂ ਜਿਹੜੀ ਨਵੀਂ ਰਾਖ ਹੈ ਉਹ ਸਾਰੀ ਚੁੱਕੀ ਜਾਂਦੀ ਆਉਂਦੇ।
ਘਾਹ ਨਹੀਂ ਹੁੰਦਾ ਜੀ।
ਪੰਦਰਾਂ ਵੀਹ ਦਿਨ ਪਹਿਲਾਂ ਚੁਕਾਈਏ ਤਾਂ ਫਿਰ ਇੰਨੀ ਜਿਹੜੀ ਹੁਣ ਕਿੱਲੇ ਦੇ ਵਿੱਚ
ਕਿੱਲਾ ਨਹੀਂ ਹੈਗੀ, ਤੁਸੀਂ ਜਾ ਕੇ ਜਦ ਧਿਆਨ ਨਾਲ ਦੇਖੋਗੇ ਤੇ ਘੱਟ ਸਾਰੀ ਖਾਲੀ ਹੋਈ ਹੋਈ ਹੈ।
ਰਾਖ ਨਿਕਲਦਾ ਇੱਕ ਦਿਨ ਚ ਕਿੰਨਾ ਰਾਖ ਨਿਕਲਦਾ?
ਇੱਕ ਟਰਾਲੀ।
ਤੇ ਫਿਰ ਇੱਕ ਟਰਾਲੀ ਕਿੰਨੀ?
ਬਹੁਤ ਸਾਰੀਆਂ, ਮ- ਇੱਕ ਇੱਕ ਟਰਾਲੀ ਹੈਗੀ ਹੈ।
ਤੁਸੀਂ ਕਹਿ ਰਹੇ ਹੋ ਪੰਦਰਾਂ ਦਿਨ ਦੀ ਆ।
ਪੰਦਰਾਂ ਵੀਹ ਦਿਨ ਦੀ ਹੋਣੀ ਹੈ। ਉਸ ਦਿਨ ਲਾਸਟ ਦੇਖ ਲਓ ਨਾ, ਤੁਹਾਡੇ ਮੇਰੇ ਕੋਲ ਬਿੱਲ ਪੈਂਡਿੰਗ ਹੈ ਕਿ ਮੈਂ ਤਿੰਨ ਸਾਢੇ ਤਿੰਨ ਸੌ ਜਿੰਨਾ ਵੀ ਜਮਾ ਸੀ ਇੱਕ ਵਾਰੀ ਸਾਰਾ ਚੁਕਾਤਾ, ਫਿਰ ਜਮਾ ਹੁੰਦਾ ਤਾਂ ਇੱਕ ਵਾਰੀ ਜਗ੍ਹਾ ਲੈ ਕੇ।
ਪਿੰਡ ਵਾਲਿਆਂ ਦਾ ਇਹ ਵੀ ਤੁਹਾਡੇ-
ਇਹਨਾਂ ਦੀ ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਹੈ ਕਿ ਇਹ ਖਾਲੀ ਹੋ ਜਾਏਗੀ।
ਇਹਨਾਂ ਨੇ ਇਹ ਵੀ ਦੱਸਿਆ ਕਿ ਜਦ ਆਪਣੇ ਜਾਨਵਰਾਂ ਨੂੰ ਪੱਠੇ ਪਾਉਂਦੇ ਆ, ਪੱਠਿਆਂ ਦੇ ਵਿੱਚ ਰੱਖ ਜਾਂਦੀ ਆ ਤੇ ਜਾਨਵਰ ਇਹਨਾਂ ਦੇ ਬਿਮਾਰ ਹੁੰਦੇ ਆ।
ਇਹ ਮਾੜੀ ਗੱਲ
ਫੈਕਟਰੀ ਦੇ ਬਿਲਕੁਲ ਨਾਲ ਆਂਗਣਵਾੜੀ ਸਕੂਲ ਆ, ਪ੍ਰਾਇਮਰੀ ਸਕੂਲ ਆ, ਬਿਲਕੁਲ ਤੁਹਾਡੀ ਫੈਕਟਰੀ ਦੇ ਨਾਲ। ਤੁਸੀਂ ਐਡੇ ਐਡੇ ਢੇਰ ਜਮ੍ਹਾਂ ਕੀਤੇ ਨੇ, ਦੱਸੋ ਕੀ ਕਰ ਰਹੇ ਹੋ ਉਹਨਾਂ ਦਾ ਹੱਲ?
ਢੇਰ ਦਾ ਮਤਲਬ ਇਹ ਤਾਂ ਦੇਖੋ ਲੱਗਦਾ ਰਹਿੰਦਾ ਜਾਂਦਾ, ਇੱਕ ਚੀਜ਼ ਹੈਗੀ ਹੈ ਕਿ ਜਮਾ ਹੋ ਗਈ, ਆਪਾਂ ਆਪਾਂ ਅ, ਅ,
ਮਤਲਬ ਤੁਸੀਂ ਆਪਣੇ ਪੈਸੇ ਬਚਾਉਣ ਦੀ ਖਾਤਰ ਜਿਹਦੀ ਮਰਜ਼ੀ ਸਿਹਤ ਨਾਲ ਖਿਲਵਾੜ ਕਰ ਲਓ।
ਨਹੀਂ, ਨਹੀਂ, ਪੈਸੇ- ਨਾ ਨਾ ਨਾ
ਅੱਛਾ ਸਰ, ਇਹ ਕਿੰਨੇ ਦਿਨਾਂ ਵਿੱਚ ਤੁਸੀਂ ਰਾਖ ਚੁਕਵਾ ਦੋਗੇ?
ਮੈਂ ਪੰਦਰਾਂ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਰੀ ਚੁਕਵਾ ਦਿਆਂਗਾ ਬਿਲਕੁਲ, ਜਦੋਂ ਆ ਕੇ ਆਪਣਾ ਆ ਕੇ ਦੇਖ ਸਕਦੇ ਹੋ।
ਅੱਗੇ ਅੱਗੇ ਵਾਸਤੇ ਤੁਹਾਡੀ
ਅੱਗੇ ਵਾਸਤੇ ਅੱਗੇ ਵਾਸਤੇ ਇਹਨੂੰ ਜਮਾ ਨਹੀਂ ਹੋਣ ਦਿਆਂਗੇ ਅਸੀਂ, ਡੇਲੀ ਬੇਸ ਤੇ ਚੁਕਾਵਾਂਗੇ, ਡੇਲੀ ਡੇਲੀ ਬੇਸ ਤੇ ਚੁਕਾਵਾਂਗੇ। ਡੇਲੀ ਡੇਲੀ ਨਹੀਂ ਬਣਦਾ ਨਹੀਂ, ਦੋ ਦਿਨਾਂ ਬਾਅਦ ਇੱਕ ਇੱਕ ਟਿੱਪਰ ਬਣਦਾ। ਮੈਂ ਡੇਲੀ ਮਤਲਬ ਤੁਹਾਡੇ ਕੋਲ ਅੱਗੇ ਜੋ ਪੰਦਰਾਂ ਦਿਨਾਂ ਦੇ ਵਿੱਚ।
ਸਰਪੰਚ ਸਾਹਿਬ, ਜੇ ਤੁਹਾਡੀ ਇਹ ਗੱਲਾਂ ਤੇ ਨਾ ਪੂਰੇ ਉਤਰੇ ਤਾਂ ਅੱਗੇ ਤੁਹਾਡਾ ਏਜੰਡਾ ਕੀ ਹੋਵੇਗਾ?
ਨਹੀਂ, ਅਸੀਂ ਤਾਂ ਅੱਜ ਹੀ ਇੱਥੇ ਸੰਘਰਸ਼ ਕਰਨ ਵਾਸਤੇ ਪਹੁੰਚੇ ਹਾਂ ਜੀ। ਅਸੀਂ ਸਾਰੇ ਬੈਠੇ ਹਾਂ, ਅਸੀਂ ਇਹਨਾਂ ਦੀ ਫੈਕਟਰੀ ਦੇ ਬਾਹਰ ਬੈਠਣ ਨੂੰ ਤਿਆਰ ਹਾਂ। ਸਾਰਾ ਪਿੰਡ ਅਸੀਂ ਆਏ ਹਾਂ, ਕਿਉਂਕਿ ਅਸੀਂ ਉੱਥੇ ਵੀ ਮਾਰੀ ਜਾਣਾ ਜਿਸ ਹਿਸਾਬ ਨਾਲ ਸਾਡੇ ਮਾਹੌਲ ਨੇ। ਇਹ ਸਾਨੂੰ ਦੇਣ ਕੁਝ, ਅਸੀਂ ਮਰ ਜਾਂਦੇ ਹਾਂ ਇੱਥੇ ਬੈਠ ਕੇ, ਜਿਸ ਹਿਸਾਬ ਨਾਲ ਸਾਡਾ ਇਹਨਾਂ ਨੇ ਮਾਹੌਲ ਬਣਾਇਆ ਹੋਇਆ। ਨਾ ਤਾਂ ਅਸੀਂ ਸਾਡੇ ਕੋਈ ਬਾਈਕ ਤੇ ਸਫ਼ਰ ਕਰ ਸਕਦਾ, ਨਾ ਅਸੀਂ ਬੈ- ਬਾਹਰ ਬੈਠ ਸਕਦੇ ਹਾਂ। ਐਦਾਂ ਦਾ ਮਾਹੌਲ ਸਾਡੇ ਪਿੰਡ ਦਾ ਬਣਿਆ ਹੋਇਆ। ਛੋਟੇ ਛੋਟੇ ਬੱਚੇ ਨੇ ਇੱਥੇ ਆਂਗਣਵਾੜੀ ਦੇ, ਹਾਲਾਂਕਿ ਉਹਨਾਂ ਕੋਲ ਜਗ੍ਹਾ ਵੀ ਨਹੀਂ, ਉਹ ਬਾਹਰ ਬੈਠ ਕੇ ਖਾਣਾ ਖਾਂਦੇ ਨੇ। ਐਦਾਂ ਦੇ ਮਾਹੌਲ ਦੇ ਵਿੱਚ ਦੱਸੋ ਅਸੀਂ ਉਹਨਾਂ ਨੂੰ ਕੀ ਸਿਹਤ ਦੇਵਾਂਗੇ?
ਆਹ ਹੁਣ ਅਸੀਂ ਦੇਖ ਕੇ ਆਏ, ਦੋ ਬੱਚਿਆਂ ਦੀ ਅੱਖ ਦੇ ਵਿੱਚ ਵੀ ਪਿਆ ਹੋਇਆ ਸੀ ਕਚਰਾ।
ਦੱਸੋ ਜੀ, ਇਹ ਤਾਂ ਜਦੋਂ ਉਹਨੇ ਆ ਇਦਾਂ ਦੇ ਸਵਾਲ ਕਰਕੇ ਸਾਨੂੰ ਮੋੜ ਦਿੰਦੇ ਆ। ਸਾਡਾ ਲੀਗਲ ਆ ਜੀ, ਸਾਡਾ ਚੌਲਾਂ ਦੀ ਫੱਕ। ਇਹਨਾਂ ਤੋਂ ਅਸੀਂ ਇਹੀ ਪੁੱਛਦੇ ਹਾਂ, ਕੱਲੀ ਚੌਲਾਂ ਦੀ ਫੱਕ ਚਲਾਉਣੀ ਹੀ ਬੰਦ ਕਰ ਦਿਓ।